ਪ੍ਰਕਾਸ਼ ਸਿੰਘ ਬਾਦਲ ਹੋਣਾ ਬਾਰੇ ਕੀ ਓਪੀਨੀਅਨ ਹੈ?
ਬਾਦਲ ਸਾਹਿਬ ਤਾਂ ਬਹੁਤ ਵੱਡਾ ਬੰਦਾ ਹੋਇਆ। ਇੱਕ ਵਾਰੀ ਬਣ ਸਕਦਾ ਚੀਫ ਮਿਨਿਸਟਰ ਕੋਈ, ਪੰਜ ਵਾਰੀ ਜੇ ਬਣਿਆ ਤੇ ਇਹਦਾ ਮਤਲਬ ਸਿਆਸਤ ਤਾਂ ਉਹਨਾਂ ਨੂੰ ਆਉਂਦੀ ਸੀ। ਸਿਆਸਤਦਾਨ ਤਾਂ ਕਮਾਲ ਸੀਗਾ।
ਪਰਸਨਲ ਗਿਲਾ ਨਹੀਂ ਹੈ ਤੁਹਾਨੂੰ ਕੋਈ ਹੁਣ?
ਮੈਨੂੰ ਕੋਈ ਗਿਲਾ ਨਹੀਂਗਾ। ਉਦੋਂ ਮੈਨੂੰ ਨਾ ਸਮਝੀ ਸੀ ਮੇਰੀ, ਜਦੋਂ ਪਤਾ ਲੱਗਾ ਯਾਰ ਇਬਰਾਹਿਮ ਲਿੰਕਨ ਵਰਗੇ ਛੇ ਛੇ ਵਾਰੀ ਹਰੇ ਆ, ਆ ਬਾਦਲ ਹੁਣੀ ਕਈ ਵਾਰੀ ਹਰੇ, ਅਮਰਿੰਦਰ ਸਿੰਘ ਕਈ ਵਾਰੀ ਹਰਿਆ।
ਹੂੰ
ਫਿਰ ਮੈਂ ਕਿਹਾ ਤੂੰ ਕਿਹੜੇ ਬਾਗ ਦੀ ਮੂਲੀ ਹੈ? ਦੁੱਖੀ ਦੇ ਬੰਦੇ ਹੀ ਰੱਬ ਨੇ ਤਖਤ ਤੇ ਬਿਠਾਤਾ, ਤੂੰ ਐਡਾ ਕਿਉਂ ਘਬਰਾ ਗਿਆ ਸੀ? ਤੂੰ ਰੱਬ ਹੋ ਗਿਆ ਸੀ। ਹਰ ਹਰਨਾ ਵੀ ਸਿੱਖ, ਹਰਨਾ ਵੀ ਸਿੱਖ ਜੇ ਜਿੱਤਣਾ ਤਾਂ। ਉਦੋਂ ਸਮਝ ਨਹੀਂ ਸੀ ਮੈਨੂੰ, ਇਹ ਸੀ ਮੇਰਾ ਨਾਂ ਬੜਾ, ਫਿਲਮਾਂ ਫੁਲਮਾਂ ਗਾਣੇ ਬੜੇ ਹਿੱਟ ਸੀ, ਪੈਸੇ ਬਹੁਤ ਸੀ, ਤੇ ਮੈਨੂੰ ਕੌਣ ਹਰਾ ਸਕਦਾ? ਉਹ ਜਿਹੜਾ ਹੰਕਾਰ ਸੀਗਾ ਉਹਦੇ ਡੱਕਰੇ ਡੱਕਰੇ ਕਰਨੇ ਸੀ, ਬਸ ਰੱਬ ਨੇ ਉਹ ਕਰਤੇ।
ਹੂੰ।
ਫਿਰ ਮੈਨੂੰ ਜਦੋਂ ਸਮਝ ਆਈ, ਫਿਰ ਮੈਨੂੰ ਲੱਗਾ ਨਹੀਂ, ਮੇਰਾ ਵਕਤ ਖਰਾਬ ਸੀ, ਮੇਰੀ ਪਾਰਟੀ ਨੇ ਮੈਨੂੰ ਹਰਨ ਵਾਸਤੇ ਕੋਈ ਪਾਰਟੀ ਨਹੀਂ ਦਿੰਦੀ ਹੁੰਦੀ ਟਿਕਟ। ਉਦੋਂ ਮੈਂ ਇੱਕ ਦੋ ਵਾਰੀ ਨਾ ਮੇਰੀ ਜ਼ੁਬਾਨ ਤੇ ਕੁਝ ਇਸ ਤਰ੍ਹਾਂ ਦਾ ਆ ਗਿਆ ਸੀ ਜਿਹੜਾ ਕਿ ਮੈਂ ਰਿਗਰੈਟ ਹੈ ਐਂਡ I apologise.